ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਤੇ ਅਸੀਂ ਬੈਠੇ ਆ ਜੀ ਵੀਡੀਓ ਬਣਾਉਣ। ਵਿਊ ਦੇਖੋ, ਮਾੜਾ ਜਿਹਾ ਘੁਮਾ ਕੇ ਵਿਖਾਈ ਬਾਬਾ। ਹੈਲੋ, ਆ ਥੱਲੋਂ ਡੰਡਾ ਜਿਹਾ ਚੱਕ ਕੇ ਘੁਮਾ ਕੇ ਵਿਊ ਵਿਖਾ, ਸਾਰਾ ਚਾਰ ਚੁਫੇਰਾ ਵਿਖਾ। ਹੈ ਜੰਗਲ ਹੀ ਜੰਗਲ ਹੈ ਜੀ, ਜੰਗਲ ਮੇ ਮੰਗਲ ਲਗਾਈ ਰ। ਤੇ ਅਸੀਂ ਹੁਣ ਮੈਗੀ ਮੂਗੀ ਬਣਾ ਕੇ ਛਕੀ ਆ ਤੇ ਤੇ ਡਰ ਤਾਂ ਲੱਗਦਾ। ਤੇ ਇੱਕ ਕਹਿੰਦਾ ਇਕੱਲੇ ਹੀ ਆਏ ਆ ਬਾਬਾ, ਫੈਮਿਲੀ ਨਹੀਂ ਲਿਆਏ। ਮੈਂ ਕਿਹਾ ਫਿਰ ਘੁੰਮਣ ਸਵਾਹ ਦਾ ਰਹਿ ਗਿਆ ਜੇ ਨਾਲ ਉਹਨਾਂ ਨੂੰ ਲਿਆਉਣਾਗਾ। ਹੈਂ, ਉਹ ਜਿਵੇਂ ਕਹਿੰਦਾ ਕੋਈ ਘਰ ਵਾਲਾ ਸੀਗਾ ਵਿਚਾਰਾ, ਤੇ ਉਹ ਕਹਿੰਦਾ ਘਰ ਵਾਲੀ ਨੂੰ ਕਹਿੰਦਾ ਕਿੱਥੋਂ ਆਈ ਆ? ਉਹ ਕਹਿੰਦੀ ਖੂਨ ਕਢਾ ਕੇ ਆਈ ਆ। ਕਹਿੰਦਾ ਤੁਹਾਡੀ ਭੈਣ ਨੂੰ ਕਹਿੰਦਾ ਵੇਚਣ ਵੀ ਲੱਗ ਗਈ, ਪੀਂਦੀ ਤਾਂ ਸੀਗੀ ਹੋਈ, ਤੂੰ ਤਾਂ ਗਾਂਹ ਦਾਨ ਵੀ ਲੱਗ ਗਈ ਕਰਨ ਹੁਣ ਸਾਡਾ ਖੂਨ ਹਨਾ। ਉਹ ਕਹਿਣਗੇ ਵੀ ਸਾਡੇ ਜੋਕਾਂ ਥੋੜੀ ਨਾਲ ਰੱਖਣੀਆਂ ਯਾਰ, ਜੋਕ ਤਾਂ ਉਹਦੀ ਲੱਗ ਜਾਂਦੀ, ਨੂਨ ਪਾ ਕੇ ਲਾਹੁਣੀ ਪੈਂਦੀ ਸਾਨੂੰ। ਅਸੀਂ ਜੋਕ ਨਹੀਂ ਲਿਆਉਣੀ, ਕੱਲਿਆਂ ਨਹੀਂ ਰਹਿਣਾ। ਤੇ ਹੁਣ ਬਾਕੀ ਵਾਕਈ ਬਾਬਾ ਇਹ ਮੋਤੀ ਚੂਰ ਦਾ ਲੱਡੂ ਆ ਕਹਿੰਦੇ, ਜਿਹੜਾ ਖਾਂਦਾ ਉਹ ਪਛਤਾਉਂਦਾ, ਜਿਹੜਾ ਨਹੀਂ ਖਾਂਦਾ ਉਹ ਉਦੋਂ ਪਛਤਾਉਂਦਾ ਵੀ ਖਾਨੀ ਮੈਂ ਖਾ ਲੈਂਦਾ ਕੀ ਹੋ ਜਾਂਦਾ ਹਨਾ। ਪਰ ਜ਼ਿੰਦਗੀ ਦੇ ਧੱਕੇ ਆ, ਕਬੀਲਦਾਰੀ ਧੱਕਿਆਂ ਦਾ ਨਾਂ। ਅੱਜ ਬੱਚੇ ਪਾਲਣੇ ਬਹੁਤ ਔਖੇ ਆ ਯਾਰ। ਜਿਹੜੀ ਅੱਜ ਵਾਲੀ ਕਬੀਲਦਾਰੀ ਆ ਬਹੁਤ ਮਹਿੰਗੀ ਆ, ਕਿਉਂਕਿ ਬੱਚਿਆਂ ਦੇ ਸ਼ੌਂਕ ਮਹਿੰਗੇ ਆ ਬਈ, ਪਤਾ ਹੀ ਨਹੀਂ ਕੀ ਮੰਗ ਲੈਣਾ ਯਾਰ। ਤੇ ਆਹ ਵੇਖ ਲਓ, ਇੱਥੇ ਸਾਨੂੰ ਇੱਕ ਨਵੀਂ ਗੱਲ ਪਤਾ ਲੱਗੀ, ਸੱਚ ਮੈਨੂੰ ਫੌਜੀ ਨੇ ਦੱਸਿਆ ਸਾਨੂੰ। ਉਹ ਕਹਿੰਦਾ ਦਸ ਦਸ ਕਰੋੜ ਕਹਿੰਦਾ ਜੀ ਓਏ, ਦਸ ਹਜ਼ਾਰ ਕਰੋੜ ਦੀ ਇਨਕਮ ਹੈ ਟੂਰਿਸਟ ਤੋਂ ਬਾਈ, ਠੀਕ ਹੈ। ਜਿਹੜਾ ਡਲ ਲੇਕ ਕਹਿੰਦੇ ਆ, ਸਾਢੇ ਤਿੰਨ ਕਰੋੜ ਦਾ ਠੇਕਾ ਉਹਦਾ ਸਾਲ ਦਾ। ਹਾਂ, ਸਾਢੇ ਤਿੰਨ ਕਰੋੜ, ਹਿਸਾਬ ਲਾ ਲਓ ਯਾਤਰੀ ਕਿੰਨੇ ਆਉਂਦੇ ਹੋਣਗੇ ਤੇ ਕਿੰਨਾ ਫਾਇਦਾ ਹੈ। ਤੇ ਆ ਜਿਹੜਾ ਉਹ ਹੋਇਆ ਨਾ, ਆ ਹੁਣ ਕਾਂਡ ਹੋਇਆ, ਉਹਦੇ ਨਾਲ ਜਮਾਂ ਹੀ ਘਟ ਗਿਆ। ਆ ਇੱਕਾ ਦੁੱਕਾ ਬਾਹਰ ਲੰਘੀ ਜਾਂਦੇ ਤੁਹਾਡੇ ਕੋਲ ਦੀ, ਤੇ ਨਹੀਂ ਇੱਥੇ ਕਹਿੰਦੇ ਜਗ੍ਹਾ ਨਹੀਂ ਹੁੰਦੀ ਸੀਗੀ, ਇੰਨੀ ਦੁਨੀਆ ਆਉਂਦੀ ਸੀ। ਇਹ ਤਾਂ ਇਹਨਾਂ ਨੇ ਆਪਦੇ ਪੈਰ ਤੇ ਆਪ ਹੀ ਕੁਹਾੜੀ ਮਾਰ ਲਈ ਯਾਰ। ਤੇ ਇੱਕ ਸਾਡੇ ਖਬਰਾਂ ਵਾਲਿਆਂ ਦਾ ਜਮਾਂ ਹੀ ਸਿਰਾ ਬਾਈ, ਪੱਚੀ ਲੋਗੋਂ ਕੀ ਮੌਤ, ਪੱਚੀ ਲੋਗੋਂ ਕੀ ਮੌਤ ਯਾਰ, ਅਠਾਈ ਜਾਣੇ ਆ ਯਾਰ। ਸਾਰਿਆਂ ਨਾਲੋਂ ਯੋਧਾ ਤਾਂ ਉਹ ਸੀ ਜਿਹੜਾ ਇਹਨਾਂ ਨੂੰ ਬਚਾਉਂਦਾ, ਸ਼ਹੀਦ ਹੋ ਗਿਆ ਯਾਰ। ਐਦਲ, ਸਲੂਟ ਆ ਯਾਰ ਐਦਲ ਨੂੰ। ਤੇ ਜੇ ਐਦਲ ਦੇ ਨਾਲ ਇੱਕ ਜਣਾ ਵੀ ਹੋਰ ਲੱਗ ਜਾਂਦਾ, ਦੋਨੇ ਸਾਂਭ ਲਏ ਸੀ। ਉਹ ਦੋ ਹੀ ਖੜੇ ਸੀਗੇ ਐਂਟਰੀ ਤੇ, ਤੇ ਜੇ ਦੋਨਾਂ ਤੋਂ ਖੋਹ ਲੈਂਦੇ ਫਿਰ ਕੀ ਸੀਗਾ? ਜਿਹਦੇ ਹੱਥ 'ਚ ਅਸਲਾ ਉਹੀ ਬਦਮਾਸ਼ ਹੈ। ਤੇ ਤੇ ਉਹਨੂੰ ਵਿਚਾਰੇ ਨੂੰ ਗਿਣਦੇ ਹੀ ਨਹੀਂ। ਦੋ ਨੇਪਾਲ ਦੇ ਸੀ, ਉਹਨਾਂ ਨੂੰ ਨਹੀਂ ਗਿਣਦੇ। ਪੱਚੀ ਹੈ। ਨਹੀਂ, ਗਲਤ ਹੈ ਯਾਰ। ਦੇਖੋ, ਇਨਸਾਨ ਪਹਿਲਾਂ, ਠੀਕ ਹੈ, ਇਹਨਾਂ ਲੋਕਾਂ ਨੂੰ ਜਿੰਨਾ ਘਾਟਾ ਪਿਆ ਆ ਟੂਰਿਸਟ ਨੂੰ ਮਾਰਨਾ, ਮੈਨੂੰ ਪਤਾ ਵੀ ਸਾਹ ਸੁੱਕੇ ਪਏ ਇਹਨਾਂ ਦੀਆਂ ਤਾਂ ਖੱਚਰਾਂ ਖਾਲੀ ਫਿਰਦੀਆਂ ਯਾਰ। ਉਹ ਫੌਜੀ ਕਹਿੰਦਾ ਸੀ, ਕਹਿੰਦਾ ਖੱਚਰਾਂ ਨੂੰ ਹੁਣ ਖਵਾਉਣਗੇ ਕੀ ਇਹ? ਖੱਚਰਾਂ ਕਿਹੜਾ ਅਖਰੋਟ ਖਾਂਦੀਆਂ? ਮੈਂ ਕਿਹਾ ਇਹਨਾਂ ਨੇ ਘਾਹ ਹੀ ਚਾਰਨਾ, ਇੱਥੇ ਚਾਰ ਲੈਣਗੇ। ਤੇ ਬ- ਬੰਦੇ ਇੱਕ ਬੰਦਾ ਦਸ ਦਸ ਹਜ਼ਾਰ ਰੁਪਇਆ ਦਿਹਾੜੀ ਪਾਉਂਦਾ ਸੀਗਾ ਖੱਚਰਾਂ ਵਾਲੇ ਹੀ, ਤਿੰਨ ਤਿੰਨ ਖੱਚਰਾਂ, ਚਾਰ ਚਾਰ, ਤੇ ਚਾਰਾਂ ਤੇ ਲੱਦ ਕੇ ਤੁਰੇ ਜਾਂਦੇ ਆ ਯਾਰ ਲੈਣ ਲਾ ਕੇ। ਤੇ ਆਪਣੇ ਦਾ ਮੁੱਲ ਹੀ ਨਹੀਂ ਖੱਚਰਾਂ ਦਾ ਇੱਥੇ, ਵੇਖ ਲਾ ਹੈਂ। ਹੁਣ ਗਾਂਹ ਨੂੰ ਆਪਾਂ ਨਵੀਂ ਸਕੀਮ ਨਾ ਕਰੀਏ ਯਾਰ, ਇੱਥੇ ਆ ਕੇ ਜਿਵੇਂ ਗੱਡੀਆਂ ਪਾਉਂਦੇ ਆ, ਖੱਚਰਾਂ ਨਾ ਪਾਲ ਕੇ ਪੰਦਰਾਂ ਵੀਹ ਪਿੰਡੋਂ ਲਿਆ ਕੇ ਹੈਂ।
ਉਹਨਾਂ ਦੇ ਕਹਿੰਦੇ ਸੌ ਸੌ ਭਾਈ ਆ, ਸੌ ਸੌ ਇੱਕ ਬੰਦੇ ਦਾ ਤੇ ਮਾਲਕ ਆ ਉਹਦੇ ਕੋਲ ਰੱਖੇ ਆ ਇਹ।
ਗਾਂਹ ਜਿਵੇਂ ਉਹ ਰਾਕਸ਼ੇ ਕਿਰਾਏ ਤੇ ਦਿੰਦੇ ਆ, ਐਂ ਦੇ ਦਿੰਦੇ ਆ। ਗਾਂਹ ਖੱਚਰਾਂ ਸਿਖਾਈਆਂ ਵੇਖ ਉਹਨੇ ਐ ਨਾਲ ਨਾਲ ਤੁਰਨਾ, ਸਹੁਰੇ ਦਾ ਬੰਦੇ ਦਾ ਤਰਾਹ ਕੱਢਦੀ ਤੁਰੀ ਜਾਂਦੀ ਸਿਰੇ ਤੱਕ ਹਨਾ।
ਇਹ ਉਹ ਆਂਹਦਾ ਸੀਗਾ ਬਈ ਅਹ ਇਹ ਦਸ ਹਜ਼ਾਰ ਹੱਥ ਨੂੰ ਬਣਾ ਕੇ ਲੈ ਕੇ ਆਂਦਾ, ਜਿਹਦੇ ਉਹ ਚਾਰ ਖੱਚਰਾਂ ਨਹੀਂ ਲਈ ਆਉਂਦਾ ਸੀ ਵੀ ਰੋਜ਼ ਦਾ ਦਸ ਹਜ਼ਾਰ ਬਣਾ ਕੇ ਲਿਜਾਂਦਾ ਉਹ।
ਹਾਂ,
ਤੇ ਉਹਦੀ ਸੀਟੀ ਮਾਰਦਾ ਸੀ, ਉੱਥੇ ਹੀ ਰੁਕ ਜਾਂਦੀਆਂ ਸੀ। ਉਹ ਆਪ ਤਾਂ ਇੱਕ ਖੱਚਰ ਤੇ ਬੈਠਾ ਸੀ, ਉਹ ਸਾਰੇ ਕੰਟਰੋਲ 'ਚ ਜਾਂਦੀਆਂ ਸੀ।
ਇੱਕ ਦੇ ਵੇੜਾ ਤੇ ਚਾਰੇ ਇਹਲਾ ਚਾਰੇ ਕੰਟਰੋਲ ਚ, ਕੰਟਰੋਲਰ ਇੱਕ ਇੱਕ ਬੰਦੇ ਦੇ ਹੱਥ 'ਚ ਆ ਸਾਰੀਆਂ ਦਾ ਹਨਾ। ਸੀਟੀ ਮਾਰ ਰੋਕ ਗਈ, ਸੀਟੀ ਮਾਰ ਤੁਰ ਗਈ। ਤੇ ਅੱਗੇ ਕਹਿੰਦੇ ਨੇ ਸੀਟੀ ਮਾਰ ਮੈਂ ਚਵਾਰਾ ਤੇਰਾ ਭੁੱਲ ਗਈ ਵੇ ਹਨਾ। ਹੁਣ ਆਹ ਸੀਟੀ ਮਾਰ ਤੋਂ ਖੱਚਰ ਨਹੀਂ ਭੁੱਲਦੀ, ਵੇਖ ਲੈ ਯਾਰ ਹੈਂ। ਕਿੱਥੇ ਯਾਰ ਗਾਣੇ ਕਿਹੋ ਜਿਹੇ ਆਉਂਦੇ ਹੁੰਦੇ ਪਹਿਲਾਂ ਹਨਾ।
ਉਹ ਇਹਦੇ ਉੱਤੇ ਢੱਕਣ ਲਾ ਦੇ, ਉਹ ਦੂਜਾ ਕਈ ਵਾਰ ਨੱਪੀ ਗਈ ਤਾਂ ਗੈਸ ਲੀਕ ਹੋ ਜਾਊਗੀ। ਉਹ ਤੇ ਲਾਲ ਜਿਹਾ ਢੱਕਣ
ਹਾਂ, ਵੇਖੀ ਕਿਤੇ ਮਰਾ ਦੇ ਭਰਾਵਾ, ਉਹ ਬੋਤਲ ਜੀ ਕੱਢ ਦੇ।
ਇਹਦਾ ਧਿਆਨ ਨੱਪੀ ਜਾਣੀ ਆ ਤੇ ਇਹਦਾ ਹੋ ਜਾਣਾ।
ਹਾਂ, ਵੇਖੀ ਕਿਤੇ ਚੂੰ ਚੂੰ ਕਰਾ ਦੇ, ਵਿੱਚ ਹੀ ਰਹਿ ਜਗੇ ਹੈਂ।
ਆਹ ਦੇਖੋ ਲਾਲ ਜਿਹਾ ਪਿਆ ਸੀ। ਉਹੀ ਤਾਂ ਗੱਲ ਹੈ।
ਕਿਸੇ ਨੂੰ ਕਾਸੇ ਦੀ, ਕਿਸੇ ਨੂੰ ਕਾਸੇ ਦੀ ਭੈਣ, ਪਰ ਮੁੱਲ ਪੈ ਜਾਊਗਾ।
ਦੇਖ ਗਿਆ। ਹਾਂ, ਇਹ ਲਾ ਦੇ।
ਇਹਨਾਂ ਨੇ ਕਹਿਣਾ ਲੈ ਵੀ ਕਿਸੇ ਨੇ ਸ਼ਰਾਰਤ ਕਰੀ ਆ ਟੂਰਿਸਟਾਂ ਨਾਲ ਨਾ, ਆਏ ਨਹੀਂ ਪਤਾ ਸਾਲੇ ਆਪ ਦੀ ਮੌਤ ਆਪ ਮਰੇ ਆ ਗੈਸ ਲੀਕ ਹੋ ਕੇ ਹੈਂ।
ਉਹ ਮੁੰਡਾ ਨਹੀਂ
ਇੱਕ ਗੈਸ ਬਾਬਾ ਹਾਸੇ ਵਾਲੀ ਵੀ ਆਉਂਦੀ ਹੈ ਨਾ, ਉਹਨੂੰ ਛੱਡ ਕੇ ਉਹਦੇ ਨਾਲ ਹਾਸਾ ਆਉਂਦਾ ਉਹਦੇ ਨਾਲ।
ਹੋ ਸਕਦਾ ਐਵੇਂ ਕਦੇ ਮੈਨੂੰ ਬਾਹਲੀ ਨੌਲੇਜ।
ਉਹ ਬਾਹਰ ਛੱਡਦੇ ਹੁੰਦੇ ਆ ਕਹਿੰਦੇ ਪੈਲਸਾਂ ਪੂਲਸਾਂ 'ਚ, ਤੇ ਬੰਦੇ ਸਾਰੇ ਖੁਸ਼ ਹੀ ਰਹਿੰਦੇ ਆ, ਲੜਦਾ ਨਹੀਂ ਕੋਈ। ਹਾਂ, ਗੈਸ ਵੀ ਬਹੁਤ ਤਰ੍ਹਾਂ ਦੀ ਆ।
ਆਪਣੇ ਵਾਲਿਆਂ ਕੋਲ ਤਾਂ ਦੂਜੇ ਕੋਈ ਆ, ਕੰਜਰ ਦਿਆਂ ਕੋਲੇ ਨੱਕ ਬੰਨਣਾ ਪੈਂਦਾ ਜਦੋਂ ਛੱਡਦੇ ਆ।
ਛੱਡ ਦੇ।
ਹਾਸਾ ਤਾਂ ਨਹੀਂ ਆਉਂਦਾ, ਗਾਲਾਂ ਹੀ ਆਉਂਦੀਆਂ ਉਦੋਂ ਬਾਅਦ ਹਨਾ। ਬਹੁਤ ਬਾਬਾ ਸਾਡੇ ਕੋਲ ਇੱਕ ਬੰਦਾ ਸੀਗਾ, ਉਹਨੇ ਗੱਡੀ ਕੱਚੇ ਰਾਹ ਪਾ ਲਈ, ਮੈਂ ਨਾਂ ਤਾਂ ਨਹੀਂ ਲੈਂਦਾ ਚੱਲ ਹਨਾ, ਕੱਚੇ ਰਾਹ ਪਾ ਲਈ ਬਾਬਾ।
ਚੱਲ
ਹੁਣ ਮਿੱਟੀ ਉੱਡੇ ਬਹੁਤ, ਉਧਰੋਂ ਸ਼ੀਸ਼ੇ ਚੜਾ ਲਏ, ਉਧਰੋਂ ਬਾਈ ਉਹਨੇ ਮਾਰਤਾ ਫੱਦ।
ਅੱਛਾ
ਓਏ ਹੋਏ, ਮੈਂ ਤਾਂ ਅਖੀਰ ਨੂੰ ਸ਼ੀਸ਼ਾ ਲਾਵਾਂ ਤਾਂ ਮੈਟ ਅੰਦਰ ਆਵੇ। ਓਏ ਮੈਟ ਨਾ ਆਉਣ ਦੇ, ਕਹਿੰਦਾ। ਮੈਂ ਕਿਹਾ ਅੰਦਰ ਮਰ ਜਾਂਗੇ ਉਦੋਂ ਨੂੰ, ਜਦੋਂ ਨੂੰ ਮੇਰੇ ਰੇਤਾ ਲੰਘਣਾ ਕੰਜਰ ਦੇ, ਗੈਸ ਬੜੀ ਗੰਦੀ ਛੱਡੀ ਬੈਠਾ। ਕਹਿੰਦਾ ਹੁਣ ਕੁਛ ਨਹੀਂ ਹੁੰਦਾ, ਕਹਿੰਦਾ ਹੁਣ ਆਈ ਦੱਬ ਘੁੱਟ ਕੇ ਕੱਟ ਲਓ ਉੱਥੋਂ ਤੱਕ। ਓਏ ਹੋਏ ਹੋਏ ਹੋਏ, ਉਹ ਤਾਂ ਗਾਂਹ ਮੋਟਰ ਆ ਗਈ, ਉੱਥੇ ਜਾ ਕੇ ਉਤਰੇ ਅਸੀਂ। ਓਏ ਬਾਰੀਆਂ ਖੋਲ ਕੇ ਮਾਰਤੇ, ਉਹ ਕੁੜੀ ਵਾਲਾ ਟੱਟੀ ਜਾ ਗਿਆ ਪਹਿਲਾਂ। ਮੈਂ ਕਿਹਾ ਸੌਰੇ ਦੇ ਆ ਤਾਂ ਜਮਾਂ ਲੀਂਡਿਆਂ 'ਚ ਵੱਜਦਾ ਆਇਆ ਪਾਦਰਾ। ਮੈਂ ਕਿਹਾ, ਉਹ ਕਹਿੰਦਾ ਜਾ ਯਾਰ, ਕਹਿੰਦਾ ਇੰਨਾ ਕੁ ਤਾਂ ਹੁੰਦਾ ਹੀ ਆ ਇਹ। ਉਹ ਜਾ ਭਰਾਵਾ, ਮੈਂ ਕਿਹਾ ਇੱਕ ਇੱਥੇ ਬਾਥਰੂਮਾਂ 'ਚ ਵੇਖਿਆ ਉਹ ਨਹਾਉਣੇ ਆ, ਤੂੰ ਨਹਾ ਕੇ ਹੋਰ ਹੀ ਸਮੈਲ ਆਉਣ ਲੱਗ ਜਾਂਦੀ ਬਾਥਰੂਮ 'ਚੋਂ। ਪਤਾ ਨਹੀਂ ਪਾਣੀ ਦਾ ਫਰਕ ਆ ਭਰਾਵਾ, ਪਤਾ ਨਹੀਂ ਕੀ ਆ ਹਨਾ। ਇੱਧਰ ਕਿਹੜਾ ਬੋਰ ਹੋਣੇ ਆ ਬਾਈ,
ਹਾਂ, ਪਾਣੀ ਦਾ ਪੇਪਰ ਕੁਛ ਨਾਲਿਆਂ ਦਾ ਪਾਣੀ ਜਿਹੜਾ ਝਰਨਿਆਂ ਦਾ,
ਗਾਂਹ ਦੀ ਗਾਂਹ ਆਹੀ ਤੁਰਿਆ ਆਉਂਦਾ, ਗਾਂਹ ਕੀ ਪਤਾ ਹੁੰਦਾ, ਝਰਨਿਆਂ ਝੁਰਨਿਆਂ ਦਾ ਆਈ ਜਾਂਦਾ, ਕੋਈ ਗੰਦੇ ਨਾਲੇ ਵੀ ਵਿੱਚ ਪਈ ਜਾਂਦੇ ਹੋਣਗੇ ਹਨਾ।
ਝਰਨਿਆਂ ਦਾ ਪਾਣੀ ਵੈਸੇ ਬਹੁਤ ਸਾਫ਼ ਹੁੰਦਾ, ਪਰ ਜਿੱਥੋਂ ਡਾਇਰੈਕਟ ਡਿੱਗਦਾ ਇਹ ਉਦੋਂ ਗਾਂਹ ਇਹਨਾਂ ਨੇ ਵੇਖਤਾ ਉੱਥੇ ਤੇ ਆਪਾਂ ਦੇਖਿਆ ਖਾਲਾਂ ਪਾ ਪਾ ਕੇ ਉਹ ਝਰਨੇ ਦਾ ਪਾਣੀ ਕਿੰਨੀ ਵਾਟ ਲੈ ਕੇ ਗਏ ਆ।
ਹਾਂ,
ਜਿਹੜਾ ਪਰੇ ਘਾਹ ਵਾਲਾ ਇਲਾਕਾ ਉਹਨੂੰ ਲਾਉਣ ਵਾਸਤੇ ਵੀ ਉਹ ਝਰਨੇ ਦਾ ਪਾਣੀ ਇਹ ਲੈ ਕੇ ਗਏ ਆ ਸਾਰਾ।
ਇਹਨਾਂ ਨੂੰ ਲਿਜਾਣਾ ਹੀ ਪੈਣਾ, ਇਹਨਾਂ ਦੇ ਕਿਹੜਾ ਬੋਰ ਹੋਣੇ ਆ ਨਾ।
ਹਾਂ, ਜਿਵੇਂ ਆਟ ਪਾ ਕੇ ਆਪਾਂ ਲੈ ਕੇ ਜਾਂਦੇ ਆ, ਉਵੇਂ ਹੀ ਇਹ ਲੈ ਕੇ ਗਏ।
ਹੁਣ ਜੇ ਇੱਥੇ ਬੋਰ ਹੋ ਵੀ ਗਿਆ, ਉਹ ਥੱਲੇ ਆ ਕੇ ਕਿਲੋਮੀਟਰ ਹੈ, ਤੇ ਇੱਥੇ ਕਿਵੇਂ ਪਾਣੀ ਲਿਆਉਣਗੇ ਹੈਂ?
ਇੰਨੀ ਡੂੰਘਾ ਸਮਰਸੀਬਲ ਨੇ ਚੱਕਣਾ।
ਬਾਬਾ ਯਾਰ ਤੂੰ ਦਰਖਤ ਵੇਖ ਯਾਰ, ਥੱਲਿਓਂ ਝਾਕ ਯਾਰ, ਹੋ ਥੱਲੇ ਕਿੰਨਾ ਤੇ ਤਾਂ ਕਿੰਨਾ ਯਾਰ, ਕਿੱਡਾ ਦਰਖਤ ਆ ਯਾਰ। ਆਹ ਤਾਂ ਫਿਰ ਛੋਟੇ ਆ, ਆਹ ਤਾਂ ਬਾਹਲੇ ਵੱਡੇ ਆ ਯਾਰ।
ਸਹੀ, ਬੜੇ ਵੱਡੇ, ਸਹੀ ਗੱਲ।
ਉਹ ਜਿਹੜਾ ਥੱਲੇ ਆ ਯਾਰ ਕਿੰਨਾ ਡੂੰਘਾ ਤੇ ਕਿੰਨਾ ਤਾਂ ਫਿਰਦਾ ਯਾਰ।
ਇੱਕ ਗੱਲ ਬਾਬਾ ਵੇਲਾ ਸਿੱਧੇ ਆ ਜਮਾਂ ਹਨਾ,
ਇਹਦਾ ਬਾਬਾ ਇੱਕ ਹੋਰ ਜੇ ਭੈਣ ਦੇਣਾ ਸਾਰੇ ਪਿੰਡ ਦੀਆਂ ਜੋੜੀਆਂ ਲੱਗ ਜਾਣਗੀਆਂ।
ਐ ਵੀ ਸਿੱਧੇ
ਸਿੱਧੇ ਕੀ ਆਹ ਦੇ ਕਿੰਨਾ ਚੌੜਾ ਬਾਬਾ, ਜੱਫੇ 'ਚ ਨਹੀਂ ਆਉਂਦਾ ਯਾਰ। ਇਹ ਲੱਕੜ ਕੰਮ ਆਉਂਦੀ ਹੋਊ,
ਕੀ ਹੋਣੀ ਆ ਬਾਬਾ?
ਮੈਨੂੰ ਨਹੀਂ ਲੱਗਦਾ ਯਾਰ, ਊਂ ਹੀ ਪਈ ਆ ਯਾਰ ਇਹ ਤਾਂ।
ਆਪਾਂ ਵੇਚਣੀ ਆ, ਤੂੰ ਐ
ਹਾਂ ਯਾਰ, ਨਹੀਂ ਆਪਣੇ ਤਾਂ ਬਾਲਣ ਬੂਲਣ ਵਾਸਤੇ ਲੈ ਜਾਣਗੇ, ਕੋਈ ਨਹੀਂ, ਢਾਬੇ ਤੇ ਗੁੱਟ ਕੇ ਵੇਚ ਦਿਆਂਗੇ ਢਾਬੇ ਵਾਲਿਆਂ ਨੂੰ।
ਲਾਗ ਨਹੀਂ ਲੱਗੀ
ਪਾਰੇ ਵਾਲੇ ਨੇ ਜੋ ਚੀਰ ਪਾ ਲਿਆ ਹੋ ਜਾਣਾ ਕੰਮ। ਬਾਬਾ
ਹੂੰ, ਸੁੱਕੀ ਹੁੰਦੀ ਬਲਦੀ ਬਹੁਤ।
ਇਹ ਵੀ ਬਥੇਰਾ ਭੈਣ ਨਾਲ ਕੰਮ ਕਰਦੀ ਸੀ ਦੁਨੀਆ ਹਨਾ, ਟਾਹਲੀਆਂ ਟੂਲੀਆਂ ਬਹੁਤ ਵੇਚਦੇ ਸੀ ਹਨਾ।
ਵਾਹ, ਤਾਂ ਹੀ ਤਾਂ ਖਤਮ ਕੀਤੀਆਂ, ਹੁਣ ਲਾਉਂਦੇ ਆ, ਹੁਣ ਮਾੜੀ ਜਿਹੀ ਅਕਲ ਆਈ ਆ, ਹੁਣ ਲਾਉਣ ਲੱਗੇ,
ਟਾਹਲੀ ਹੁਣ ਲਾਉਣ ਲੱਗ ਗਏ ਦਰਖਤ। ਵੈਸੇ
ਤਾਂ ਹੀ ਹੁਣ ਚਿੜੀਆਂ ਚੁੜੀਆਂ ਆਉਣ ਲੱਗ ਗਈਆਂ।
ਵੈਸੇ ਇਹਨਾਂ ਦਾ ਹੱਕ ਬਣਦਾ ਰੋਡ ਵਾਲਿਆਂ ਦਾ, ਜਿਵੇਂ ਹੁਣ ਨਿਹਾਲ ਸਿੰਘ ਵਾਲਾ ਰੋਡ ਬਣਿਆ, ਇਹਨਾਂ ਨੇ ਦਰਖਤ ਪੱਟਤੇ, ਜਿਹੜੇ ਰੋਡ ਤੋਂ ਦਰਖਤ ਪੱਟ ਦਿੰਦੇ ਆ, ਇਹ ਪਹਿਲਾਂ ਲਾਉਣੇ ਚਾਹੀਦੇ ਇਹਨਾਂ ਨੂੰ।
ਸਫਾਈ ਸੁਥਰੀ ਤਾਂ ਰਹੀ ਨਹੀਂ। ਪਹਿਲਾਂ ਲਾਉਂਦੇ ਹੁੰਦੇ ਸੀਗੇ ਰੋਡਾਂ ਤੇ, ਜੇ ਇੱਕ ਪੱਤੀ ਟਾਹਲੀ ਜਾਂ ਉਹਦੀ ਥਾਂ ਤੇ ਲਾਉਣੀ ਆ, ਤੇ ਜਿਹੜੇ ਬੇਲਦਾਰ ਕਹਿੰਦੇ ਹੁੰਦੇ ਸੀ ਉਹ ਉਹ ਪਾਣੀ ਪਾ ਕੇ ਜਾਂਦੇ ਸੀ ਬਕਾਇਦਾ ਪੂਰਾ।
ਹਾਂ,
ਆਪਣਾ ਖੇਤ ਨਹਿਰ ਦੇ ਨਾਲ ਸੀ ਮੈਨੂੰ ਤਾਂ।
ਉਵੇਂ ਤਾਂ ਪਾਉਂਦੇ ਆ ਪਾਣੀ, ਹੁਣ ਵੀ ਲਾਉਂਦੇ ਆ, ਪਰ ਇਹਨਾਂ ਨੂੰ ਚਾਹੀਦਾ ਜਿਵੇਂ ਰੋਡ ਬਣਨਾ, ਪਤਾ ਰੋਡ ਬਣਨਾ, ਸਾਲ ਨੂੰ ਕੰਮ ਸ਼ੁਰੂ ਹੋਣਾ, ਤੇ ਅੱਜ ਆਪਾਂ ਨਾਲ ਦੀ ਜਗ੍ਹਾ ਛਡਾ ਕੇ ਦਰਖਤ ਲਾ ਦਿਓ ਪਰਾਂ, ਜਿੱਦੇ ਨੂੰ ਇਹ ਪੱਟੋਗੇ ਉਹ ਸਾਲ ਸਾਲ ਦੇ ਹੋ ਜਾਣਗੇ ਬਈ।
ਇਹ ਤਾਂ ਗੱਲ ਆ। ਤੇ ਇਹ ਇੱਕ ਨਹਿਰੀ ਵਿਭਾਗ ਹੁੰਦਾ, ਇੱਕ ਜੰਗਲਾਤ ਵਿਭਾਗ ਹੁੰਦਾ, ਉਹਨੂੰ ਆਮਦਨ ਬਹੁਤ ਹੁੰਦੀ ਸੀ ਦਰਖਤਾਂ ਤੋਂ, ਵੱਢ ਕੇ ਉਹ ਲਿਜਾਂਦੇ ਹੁੰਦੇ ਸੀ, ਨਵੇਂ ਲਾਉਂਦੇ ਹੁੰਦੇ ਸੀਗੇ।
ਹਾਂ,
ਮੈਂ ਵੇਖਿਆ ਇਹ।
ਅਸੀਂ ਕਿੰਨਾ ਉੱਪਰ ਆ ਗਏ ਆਪਾਂ, ਆਕਸੀਜਨ ਕਿੰਨੀ ਘੱਟ ਹੈ ਤੇ ਫੇਰ ਵੀ ਪੂਰੀ ਕਰੀ ਬੈਠੇ ਆ ਦਰਖਤਾਂ ਨਾਲ, ਤੇ ਨਾਲੇ ਇੱਕ ਹੀ ਦਰਖਤ ਆ ਇਕੱਲਾ ਆਹੀ, ਆਕਸੀਜਨ ਪਤਾ ਨਹੀਂ ਦੰਦਾ ਪਤਾ ਨਹੀਂ ਨਹੀਂ ਵਿਚਾਰਾ ਇਹ ਜਿਆਦਾ ਇਹੀ ਆ, ਹੋਰ ਤਾਂ ਹੈ ਨਹੀਂ ਮੈਨੂੰ ਲੱਗਦਾ ਜੰਗਲ 'ਚ ਕੋਈ, ਹੈ ਨਾ? ਹੈਗਾ ਇੱਕ ਅੱਧਾ ਕੋਈ ਹੋਵੇ ਤਾਂ ਕੋਈ ਉਹ ਲੱਗਦਾ ਪੱਤੇ ਜਿਹੇ ਦੀਂਦੇ ਮੈਨੂੰ।
ਨਹੀਂ, ਉਹ ਬਾਬਾ ਇਹਦਾ ਹੀ ਰੰਗ ਵਿਖਾਇਆ ਹੋਇਆ।
ਅੱਛਾ, ਲੈ ਆਹੀ ਇੱਕੋ ਹੀ ਦਰਖਤ ਹੈ ਜੀ, ਉਹਦੇ ਨਾਲ ਵੀ ਦੇਖ ਲਓ ਤੁਸੀਂ ਵੀ ਲਹਿਰਾਂ ਬਹਿਰਾਂ ਹੋਈਆਂ ਪਈਆਂ ਹੈ। ਤੇ ਇੱਕ ਅਸੀਂ ਆ ਦਰਖਤ ਛੱਡਦੇ ਹੀ ਨਹੀਂ, ਤੇ ਇਹ ਲੈ ਜਿੰਨਾ ਮਰਜ਼ੀ ਵੇਚ ਲੈਣ ਦਰਖਤ, ਆਪਣੇ ਹੁੰਦੇ ਆਹ ਬਹਾਨੇ ਨਾਲ ਹੀ ਵੱਢ ਦੇਣੇ ਸੀ, ਉਹ ਡਿੱਗਣਗੇ ਹੈ ਵੀਹਾਂ ਨੇ ਪੁੱਠੀਆਂ ਸਲਾਹ ਦੇ, ਉਹ ਪੱਟੋ ਯਾਰ, ਆਹ ਤਾਂ ਪੱਟੋ ਯਾਰ, ਉਹ ਕਹਿੰਦੇ ਨੁਕਸਾਨ ਕਰਨਗੇ।
ਆਹ ਤਾਂ ਉੱਤੇ ਡੈਕ ਹੀ ਨੁਕਸਾਨ ਕਰ।
ਉਹ ਪਹਿਲੀ ਗੱਲ ਉਹ ਪੱਥਰ ਜਿਹਾ ਲਮਕੀ ਜਾਂਦਾ ਆਪਣੇ ਤੋਂ, ਉਹ ਵੀ ਸੱਟ ਲੈਣਾ ਸੀ ਹੁਣ ਨੂੰ, ਕਹਿੰਦਾ ਇਹ ਡਿੱਗੂ ਯਾਰ, ਬੰਦੇ ਥੱਲੇ ਆਉਣਗੇ,
ਹਾਂ, ਉਹ ਪੱਥਰ ਜੇ ਵੇਖ ਆਈ।
ਆਮ ਹੀ ਡਿੱਗੀ ਜਾਂਦੇ। ਉਹ ਦੀਂਦਾ ਇੱਥੇ
ਉਹ ਇਹਨੂੰ ਆਪ ਨੂੰ ਨਹੀਂ ਦਿਸਿਆ। ਉਹ ਇੱਧਰ ਇੱਧਰ ਉਹ ਸਾਹਮਣੇ।
ਸਲਾਈਡਿੰਗ ਵਾਲਾ, ਤੈਨੂੰ ਤਾਂ ਆਪ ਨੂੰ ਨਹੀਂ ਦਿਸਿਆ ਮੈਨੂੰ ਲੱਗਦਾ, ਕੈਮਰੇ 'ਚ ਕੀ ਦਿਖਾਉਣਾ ਤੂੰ ਦੇਖ ਗਿਆ ਹੈਂ?
ਇਹਨੂੰ ਨਹੀਂ ਦਿਸਿਆ,
ਉਹ ਵੀ ਸਰ ਮਾਰ ਗਿਆ, ਕਹਿੰਦਾ ਹਾਂ ਹਾਂ ਨਹੀਂ ਕਾਕਾ, ਹਾਂ ਬੱਲੇ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਦਿਸ ਗਿਆ ਭਾਈ ਤੈਨੂੰ ਹਨਾ।
ਇਹਨੂੰ ਦਿਸਿਆ ਹੀ ਨਹੀਂ। ਉਹ
ਬਾਬਾ ਐ ਨਾ ਖੰਡਾਲਾ ਘਾਟ ਆ ਸਭ ਤੋਂ ਖਤਰਨਾਕ, ਜੇ ਤੂੰ ਉੱਥੇ ਜਾ ਕੇ ਵੇਂਦਾ, ਹੁਣ ਤਾਂ ਉਹਨਾਂ ਨੇ ਵੱਢ ਵੁੱਢ ਦਿੱਤਾ। ਸੁਣਿਆ ਗਾਣਾ ਆਤੀ ਹੈ ਕਿ ਖੰਡਾਲਾ ਚੱਲਦਾ ਹੁੰਦਾ ਨਾ ਗਾਣਾ ਹਿੰਦੀ, ਉਹ ਖੰਡਾਲਾ ਘਾਟ ਬਹੁਤ ਮੰਨਿਆ ਵਾ ਘਾਟ ਸੀ, ਤੇ ਜੇ ਤੂੰ ਵੇਖੇ ਤੈਨੂੰ ਐਂ ਲੱਗੂਗਾ ਵੀ ਪੱਧਰ ਹੈ ਯਾਰ, ਤੇ ਗੱਡੀ ਮਿੰਟ 'ਚ ਖੜ ਜਾਂਦੀ ਸੀ ਉੱਥੇ ਹੀ ਨਾ। ਤੇ ਉਹਨਾਂ ਦੇ ਟਰੈਕਟਰ ਖੜਾਏ ਵੇ ਮੂਹਰੇ ਬਾਬਾ, ਭੱਜੀ ਜਾਂਦੀ ਤੇ ਮੂਹਰੇ ਟਰੈਕਟਰ ਪਾ ਕੇ ਉਹਦੇ ਖਿੱਚ ਕੇ ਲੈ ਜਾਂਦੇ ਯਾਰ, ਵਰਲੇ ਪਾਏ ਜਾ ਕੇ ਦਾ
ਪੈਸੇ ਲੈ ਲੈ। ਮੈਂ ਇੱਕ ਉਹੀ ਗੱਲ ਹੈ, ਡਰਾਈਵਰਾਂ ਨੂੰ ਬਹੁਤ ਜੋਕਾਂ ਚੰਬੜੀਆਂ ਹੁੰਦੀਆਂ ਉਹਨਾਂ ਨੂੰ।
ਬਾਲੀਆਂ। ਮੇਰੀ ਗੱਲ ਸੁਣ, ਡਰਾਈਵਰ ਨੂੰ ਸਭ ਤੋਂ ਪਹਿਲਾਂ ਤਾਂ ਆਰਟੀਓ ਮੇਨ, ਠੀਕ ਹੈ, ਟ੍ਰੈਫਿਕ ਵਾਲੇ, ਫਿਰ ਵਿੱਚ ਪੁਲਿਸ ਵਾਲੇ ਵੀ ਨਾਕਿਆਂ ਦੇ ਖੜੇ ਆ, ਠੀਕ ਹੈ, ਹਾਂ, ਫਿਰ ਢਾਬੇ ਵਾਲਾ, ਗਰੀਸ ਵਾਲਾ, ਟਾਇਰਾਂ ਵਾਲਾ, ਕੋਈ ਮੰਗਤਾ, ਕੋਈ ਕੰਨਾਂ ਚੋਂ ਮੈਲ ਕੱਢਣ ਵਾਲਾ, ਕੋਈ ਕਹਿੰਦਾ ਮੈਂ ਕੀੜੇ ਕੱਢ ਦੂੰ, ਹਨਾ, ਦੁਨੀਆ ਭਰ ਦੀਆਂ ਜੋਕਾਂ ਓਏ।
ਹਾਂ, ਫਿਰ ਟ੍ਰੈਫਿਕ ਵਾਲੇ। ਪਹਿਲਾਂ ਤਾਂ ਚੁੰਗੀਆਂ ਵੀ ਹੁੰਦੀਆਂ ਸੀ, ਉਹ ਵੀ ਮਗਰ ਮੋਟਰਸਾਈਕਲ ਆਉਂਦੇ ਹੁੰਦੇ ਸੀ, ਮੈਨੂੰ ਯਾਦ ਆ ਮੈਂ।
ਇਹ ਇਕੱਲਾ ਹੀ ਵਿਚਾਰਾ ਇੰਨਾ ਤੰਗ ਆ, ਸਾਰਿਆਂ ਦੇ ਜਵਾਕ ਅੰਗਰੇਜ਼ੀ ਸਕੂਲਾਂ 'ਚ ਪੜ੍ਹਾਈ ਜਾਂਦਾ ਇਹ, ਆਪਦੇ ਵਿਚਾਰੇ ਦੇ ਵੇਲਾ ਪੜ੍ਹਦੇ ਆ ਉਹਦੇ ਸਰਕਾਰੀ 'ਚ, ਆਪਦੇ ਨਹੀਂ ਪੜ੍ਹਾ ਪਾਉਂਦਾ ਇਹ, ਕਿਉਂਕਿ ਇਹਨੂੰ ਘਰੇ ਜਾਣ ਨੂੰ ਛੱਡਦੇ ਹੀ ਕੋਈ ਨਹੀਂ, ਰਾਹ ਦੀ ਲੁੱਟ ਲੈਂਦੇ ਆ ਵਿਚਾਰੇ ਨੂੰ ਯਾਰ। ਕਿੱਥੇ ਕਿੱਥੇ ਦੱਸਦੇ ਯਾਰ ਪੈਸੇ ਭਰੂਗਾ ਇਹ।
ਅੱਗੇ ਆਹੀ ਪਹਾੜਾ ਹੁੰਦਾ ਸੀ ਜਿਹੜਾ ਹੁਣ ਹੈ, ਆਹੀ ਪਹਾੜਾ। ਤੇਲ ਹੁੰਦਾ ਸੀਗਾ ਤੀਹ ਰੁਪਈਏ ਹੈ, ਸੌ ਰੁਪਈਏ ਤੇਲ ਹੈ ਤੇ ਪਹਾੜਾ ਉਹੀ ਹੈ, ਬਚਣਾ ਕੀ ਹੈ ਮਾਊ।
ਸਹੀ ਗੱਲ ਆ, ਬਹੁਤ ਚੀਜ਼ ਮਹਿੰਗੀ ਆ ਗਈ।
ਇਹ ਟੂਲ ਟੈਕਸ ਨਹੀਂ ਹੁੰਦੇ ਸੀ
ਗੱਡੀਆਂ ਮਹਿੰਗੀਆਂ ਹੋ ਗਈਆਂ, ਗੱਡੀ ਪੰਜਾਹ ਲੱਖ ਦੀ ਆਉਂਦੀ ਆ, ਉਦੋਂ ਪੰਦਰਾਂ ਲੱਖ ਦੀ।
ਬਾਬਾ, ਟੂਲ ਟੈਕਸ ਨਹੀਂ ਹੁੰਦੇ ਸੀ। ਹੁਣ ਇੱਕ ਟੂਲ ਟੈਕਸ ਵੀਹ ਤੋਂ ਪੱਚੀ ਹਜ਼ਾਰ ਦੇ ਇੱਕ ਗੇੜੇ ਤੇ,
ਕੱਲ ਆਪਾਂ ਦੋ ਵਾਰੀ ਪੈਸੇ ਪਾਏ ਉਹਦੇ। ਕੱਲ ਕੱਲ ਆਉਂਦਿਆਂ ਨੇ ਆਪਾਂ ਦੋ ਵਾਰੀ ਪੈਸੇ ਪਾਏ ਉਹ ਚ, ਸੱਤ ਸੌ ਤੇ ਪੰਜ ਸੌ।
ਤੇ ਨਾਲੇ ਆਪਾਂ ਕਾਰ ਤੇ ਪਾਏ ਆ।
ਹਾਂ,
ਤੇ ਜੇ ਟਰੱਕ ਹੁੰਦਾ ਤਾਂ ਇੱਕ ਹੀ ਪਰਚੀ ਹਜ਼ਾਰ ਹਜ਼ਾਰ ਪੰਦਰਾਂ ਪੰਦਰਾਂ ਸੌ ਦੀ ਆ। ਹੈ ਕੀ ਹੋ ਗਿਆ ਸੀ? ਹਾਂ,
ਤੂੰ ਰੋਕਿਆ ਸੀ?
ਕੌਣ ਸੀਗਾ? ਪੰਜਾਬੀ ਆ?
ਨਹੀਂ
ਸਰਦਾਰ ਸੀਗਾ।
ਨਹੀਂ ਨਹੀਂ, ਸਰਦਾਰ ਸਰਦਾਰ
ਇੱਧਰ ਲਾਈ ਲੋਕ। ਨਹੀਂ ਨਹੀਂ, ਸਰਦਾਰ ਪੱਗ ਬੰਨੀ।
ਚੱਲ
ਚੱਲ ਕੋਈ ਨੀ, ਦਫਾ ਹੋਣ ਦੇ, ਨਹੀਂ ਰੋਕਿਆ ਆਪਾਂ ਇੱਧਰ ਗਏ ਹਨਾ। ਇੱਧਰਲੇ ਲੋਕ ਇਹੋ ਜਿਹੇ ਆ ਬਾਈ, ਕਹਿੰਦਾ ਪਾਪੀ ਲੋਕ ਪਹਾੜ ਦੇ ਪੱਥਰ ਜਿਨ੍ਹਾਂ ਦੇ ਚਿੱਤ, ਦਿਲ ਮਿਲਾਉਂਦੇ ਕਦੀ ਕਦੀ ਤੇ ਨੈਣ ਬੁਲਾਉਂਦੇ ਨਿੱਤ। ਇਹ ਗੱਲਾਂ ਸੱਚੀਆਂ। ਪਹਾੜੀ ਰਾਜਾ ਨੇ ਬਥੇਰਾ ਲਹੂ ਪੀਤਾ ਆਪਣਾ ਪਹਿਲਾਂ ਹੈਂ। ਤੇ ਉਹ ਸਾਡੇ ਨਿਹੰਗ ਵਾਂਗੂ ਕਹਿੰਦਾ ਸਾਡਾ ਤਾਂ ਹਲੂਆ ਸੀ। ਕਹਿੰਦਾ ਕੀ ਨਾਂ ਸੀ ਬਾਬੇ ਦਾ? ਕਹਿੰਦਾ ਹਰੀ ਸਿੰਘ ਨਲੂਆ। ਹਾਂਜੀ ਹਾਂਜੀ ਹਾਂਜੀ, ਆ ਨਲੂਆ, ਹਲੂਆ, ਹਰੀ ਸਿੰਘ ਹਰੂਆ, ਹਰੂਆ ਹਨਾ।
ਹਲੂਆ ਉਹਦੇ ਕਸ਼ਹਿਰੇ ਦਾ ਡਰ
ਉਹਨੇ ਤਿੰਨ ਚਾਰ ਨਾਂ ਲੈ ਤੇ ਮੈਂ ਕਿਹਾ ਇੱਕੋ ਹੀ ਯੋਧਾ ਆਪਣਾ, ਤੂੰ ਉਹਦਾ ਨਾਂ ਕਿੰਨੇ ਲੈ ਤੇ ਯਾਰ ਹੈ।
ਹਲ ਉਹਦਾ ਨਾਂ ਨਹੀਂ ਜਾਣਦਾ, ਦੱਸਦਾ ਇਤਿਹਾਸ ਪਿਆ ਸੀ ਆਪਦੇ ਨੂੰ।
ਆ ਇਤਿਹਾਸ ਵੀ ਕਸਹਿਰੇ ਦਾ ਹੀ ਦੱਸਦੇ ਇਕੱਲੇ ਦਾ ਹੈ।
ਹਾਂ
ਇਹ ਤਾਂ ਬਾਬਾ ਆਪਣੀ ਫੌਜ ਤੋਂ ਤਾਂ ਇੰਨਾ ਡਰਦੇ ਸੀ ਲੋਕ। ਉਹ ਕਹਿੰਦਾ ਨਾ ਕਿਸੇ ਮੁਲਕ ਨੇ ਆਪਣੇ ਵਾਲੇ ਸੱਦ ਲਏ, ਉਹ ਕਹਿੰਦੇ ਵੀ ਤੁਹਾਡੇ ਵਾਲੇ ਸੱਦਣੇ ਆ ਨਿਹੰਗ ਲੜਨ ਨੂੰ। ਤੇ ਹੁਣ ਉਹ ਦੂਜੇ ਮੁਲਕ ਨਾਲ ਜਿਹਦੇ ਨਾਲ ਲੜਾਈ ਹੋਣੀ ਸੀ, ਉਧਰ ਕੰਧ ਸੀ, ਕੰਧੋਂ ਇੱਧਰ ਆਪਣੇ ਵਾਲੇ ਬੈਠੇ ਸੀ, ਉਧਰ ਉਹਨਾਂ ਦੀ ਫੌਜ ਬੈਠੀ ਸੀ। ਤੇ ਤੜਕੇ ਚਾਰ ਵਜੇ ਉੱਠਦੇ ਆਪਣੇ ਵਾਲੇ ਤਾਂ ਨਹਾਉਂਦੇ ਆ ਨਾ, ਤੇ ਦਰਖਤ ਟੁੱਟਣ ਲੱਗ ਗਏ ਨਿੰਮਾਂ, ਉਹ ਤਾਂ ਦਾਤਣਾ ਤੋੜਦਾ ਸੀਗਾ। ਉਹ ਜਦੋਂ ਥੱਲੇ ਸਿੱਟੇ ਹੈ ਨਾ, ਥੱਲੇ ਦੂਜੇ ਖਾਣ ਲੱਗ ਜਾਣਾ ਹੈ। ਉਹ ਦੂਜੀ ਫੌਜ ਕਹਿੰਦੀ ਭੱਜ ਚੱਲੋ, ਦਰਖਤ ਖਾਂਦੇ ਆ, ਚਾਰ ਵਜੇ ਦੇ ਲੱਗੇ ਖਾਣ, ਆਪਾਂ ਇਹਨਾਂ ਦਾ ਕੀ ਲੜ ਲਾਂਗੇ ਹੈਂ। ਉਹਦੇ ਤੇ ਨਿੰਮ ਖਾ ਕੇ ਅੱਧੀ ਹੈ ਤਾਂ ਉਹਨਾਂ ਨੂੰ ਕਿਵੇਂ ਦਾਤਣਾ ਕਰਦੇ ਆ ਇਹ ਹੈਂ।
ਸਹੀ ਹੈ।
ਇੱਕ ਵਾਰੀ ਉਹ ਕਹਿੰਦਾ ਗਧਾ ਲੈ ਗਿਆ ਸੀ ਕੋਈ ਲੜਾਈ 'ਚ।
ਹੂੰ
ਉਹ ਕਹਿੰਦਾ ਇਹ ਕੀ ਆ? ਕਹਿੰਦਾ ਇਹ ਲੜਾਈ ਵਾਲਾ ਯੰਤਰ ਹੈ ਜੀ। ਉਹ ਕਹਿੰਦਾ ਲਿਆ ਹੁਣ ਘੋੜਿਆਂ ਤੇ ਫੋਰਸ ਆ ਗਈ ਮੂਹਰੇ ਲੜਾਕੂ।
ਅੱਛਾ ਅੱਛਾ।
ਹੁਣ ਉਹ ਗਧਾ ਡਰ ਗਿਆ, ਗਧੇ ਡਰ ਕੇ ਗਧਾ ਹੈਣਕ ਪਿਆ, ਹਾਂ ਹਾਂ। ਜਦੋਂ ਕਹਿੰਦਾ ਘੋੜੇ ਭੱਜ ਗਏ, ਡਰ ਗਏ। ਘੋੜਿਆਂ ਨੇ ਆਖਿਆ ਸਾਲਾ ਆਹ ਕਿਹੜਾ ਜਾਨਵਰ ਆ ਗਿਆ, ਉੱਥੇ ਤਾਂ ਗਧਾ ਹੈ ਨਹੀਂ ਸੀ ਹੈਂ।
ਹਾਂ, ਉਹਨਾਂ ਨੇ ਵੇਖਿਆ
ਉਹਨਾਂ ਨੇ ਨਾਮ ਦਿੱਤਾ ਕਿ ਗਧੇ ਵਾਲੇ ਨੂੰ, ਕਹਿੰਦੇ ਯਾਰ ਤੂੰ ਬਚਾ ਤੇ, ਕਹਿੰਦੇ ਜਮਾ ਘੋੜੇ ਚਲਪ ਕੱਢ ਕੇ ਬਈ ਵਾਕਿਆ ਲੜਾਈ ਵਾਲਾ ਯੰਤਰ ਹੈ। ਐਂ ਨਹੀਂ ਪਤਾ ਘੋੜੇ ਸਾਲੇ ਬਾਜ਼ ਸੁਣ ਕੇ ਡਰ ਗਏ ਵੀ ਆ ਬਦਸੁਰੀ ਬਾਜ਼ ਆ ਯਾਰ। ਅਸੀਂ ਗਧੇ ਹੀ ਲੈ ਜਾਂਦੇ ਹੁੰਦੇ ਸੀਗੇ ਬੰਗਾਲ ਚ, ਕਹਿਣਾ ਉੱਥੇ ਬੰਗਲੌਰ ਘੋੜੇ ਕਹਿ ਕੇ ਬਾਬਾ ਉਹ ਇੰਨੇ ਇੰਨੇ ਚੌੜੇ ਹੋਏ ਵੇ ਉੱਥੇ। ਮੈਂ ਤਾਂ ਪਹਿਲਾਂ ਮੈਨੂੰ ਆਈ ਪਾਪ ਆ।
ਬਾਬਾ ਉਹ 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 ਨਹੀਂ, ਮੈਂ ਹਾਂ ਤੈਨੂੰ ਤੁਸੀਂ ਇੱਕ ਤਾਂ ਖੂਨ ਦੱਸਿਆ ਸੀ ਕੱਢਦੇ ਆ।
ਹਾਂ,
ਇੱਕ ਬਾਬਾ ਜਿਵੇਂ ਪਹਾੜੀ ਇਲਾਕਾ ਨਾ, ਉਹਨਾਂ ਤੇ ਕੋਈ ਛੋਟੀਆਂ ਮੋਟੀਆਂ ਗੰਨਾਂ ਬਰੂਦ ਉਹ ਲੈ ਕੇ ਵੀ ਆਰਮੀ ਵਰਤਦੀ ਆ ਉਹਨਾਂ ਨੂੰ।
ਆਰਮੀ ਦਾ ਵਰਦੀ ਆ, ਪਰ ਉਹਦਾ ਫੈਕਟਰੀ ਦੇ ਵਿੱਚ ਉਹ ਕਹਿੰਦਾ ਐ ਨਹੀਂ ਹੈਗਾ ਵੀ ਨਿੱਤ ਹੀ ਬੋਤਲ ਕੱਢਣੀ ਆ, ਹਨਾ, ਮਹੀਨੇ ਬਾਅਦ ਕੱਢਣੀ ਹੈ ਤੇ ਮਹੀਨਾ ਇਹਦੀ ਸੇਵਾ ਹੋਣੀ ਆ ਫੁੱਲ।
ਆਹੋ, ਮਹੀਨੇ ਬਾਅਦ ਕੱਢਦੇ ਆ।
ਤੇ ਬਾਈ ਗਧੇ ਦਾ ਪਛਾਣ ਚ ਨਹੀਂ ਆਉਂਦੇ ਉੱਥੇ। ਮੈਂ ਕਿਹਾ ਯਾਰ ਭੈਣ ਨੇ ਜਿਹੜੇ ਅਸੀਂ ਲਿਆਏ ਆ ਉਹਨਾਂ ਦਾ ਜਾਨ ਹੀ ਹੈ ਨਹੀਂ। ਤੇ ਕਾਦੀਆਂ ਦੇ ਘੁਮਿਆਰ ਬਣੇ ਬੈਠੇ ਸੀ ਬਾਬਾ, ਘਰੇ ਹੀ ਆਰਮੀ ਵਾਲੀ ਮੋਹਰ ਹੁੰਦੀ, ਆਪ ਹੀ ਠੋਕ ਦਿੰਦੇ ਆਰਮੀ ਦੇ ਘੋੜੇ। ਨਾ ਉਹਨਾਂ ਨੂੰ ਹਿੰਦੀ ਆਉਂਦੀ ਆ ਤੇ ਨਾ ਆਪਾਂ ਨੂੰ ਉਹਨਾਂ ਦੀ ਭਾਸ਼ਾ ਆਉਂਦੀ ਆ, ਕਚੜ ਪਚੜ ਕਰਕੇ ਲੰਘ ਜਾਂਦੇ ਸੀ, ਪਤਾ ਹੀ ਨਹੀਂ ਕਿਹੜਾ ਕਿੱਧਰ ਨੂੰ ਜਾਂਦਾ। ਠੀਕ ਹੈ, ਉਹਨਾਂ ਨੂੰ ਹਜੇ ਵੀ ਨਹੀਂ ਆਉਂਦੀ ਹਿੰਦੀ। ਲੈ ਨਾ ਉਹ ਆਪਣੇ ਆ ਕੇ ਇੱਧਰ ਟਰੱਕਾਂ ਵਾਲੇ ਨਾ ਪੁੱਛਣ ਕਦੇ। ਵੇਖ ਲਈ ਤੂੰ ਕੇਰਲਾ ਤਾਮਿਲਨਾਡੂ ਦਾ ਬੰਦਾ ਤੈਨੂੰ ਇਹ ਨਾ ਪੁੱਛੂਗਾ ਵੀ ਯਾਰ ਆਹ ਕਿੱਧਰ ਨੂੰ ਜਾਂਦਾ। ਦਸ ਸਾਲ ਕਨੈਕਟਰੀ ਕਰਾਉਂਦੇ ਆ ਬਾਬਾ, ਫੇਰ ਡਰਾਈਵਰੀ ਮਿਲਦੀ ਆ। ਤੇ ਕੁਰਸੀ ਲਾਉਂਦੇ ਆ ਦੂਜੀ ਤਾਰਾਂ ਵਾਲੀ ਸੀਟ ਦੀ ਥਾਂ ਤੇ, ਗੱਦੀ ਨਹੀਂ ਹੋਊਗੀ। ਜਿਹੜੀਆਂ ਪਹਿਲਾਂ ਨਹੀਂ ਵਿਆਹਾਂ 'ਚ ਕੁਰਸੀਆਂ ਹੁੰਦੀਆਂ ਸੀ, ਉਹ ਲੱਗੀ ਵੀ ਐ ਵੀ ਡਰਾਈਵਰ ਸੌਵੇਂ ਨਾ। ਆਪਣੇ ਤਾਂ ਪੋਲੀਆਂ ਪੋਲੀਆਂ ਸੀਟਾਂ ਲਾਉਣ ਦੇ ਵੀ ਸੌਂ ਜੇ।
ਆਪਣੇ ਤਾਂ ਭੈਣ ਹੁਣ ਜੰਪ ਵਾਲੀਆਂ ਲਾਈਆਂ ਨਾਲ ਤੇ
ਹਾਂ, ਉਹਨਾਂ ਨੇ ਉਹ ਲਾਈ ਹੁੰਦੀ ਆ ਵੀ ਬੰਦਾ ਸੌਵੇਂ ਨਾ, ਤੇ ਇੱਕ ਨਕਸ਼ੇ ਤੇ ਚੱਲਣਾ ਉਹਨਾਂ ਨੇ। ਹਾਂ, ਜਿੱਥੇ ਉਹਨਾਂ ਨੂੰ ਲੋੜ ਪੈ ਗਈ ਉਹਨਾਂ ਨੇ ਨਕਸ਼ਾ ਕੱਢਿਆ, ਰੋਡ ਵੇਖਣਾ। ਸਟਾਰਟਿੰਗ ਤਨਖਾਹ ਉਦੋਂ ਦਸ ਹਜ਼ਾਰ ਹੁੰਦੀ ਸੀ ਕਨੈਕਟਰ ਦੀ। ਹਾਂ, ਤਨਖਾਹ ਇੰਨੀ ਹੁੰਦੀ ਸੀ ਉਹਨਾਂ ਦੀ।
ਨਹੀਂ ਨਹੀਂ ਤਨਖਾਹ
ਉਹ ਕਹਿੰਦਾ ਵੀ ਸਾਡੇ ਇੱਕ ਕਾਨੂੰਨ ਫੋਲੋ ਕਰਦੇ ਆ ਅਸੀਂ, ਅੰਡਰਲੋਡ ਚੱਲਣਾ, ਕਿਲੋ ਵੀ ਮਾਲ ਵੱਧ ਨਹੀਂ ਪਾਉਣਾ, ਭਾੜਾ ਆਪਣੇ ਨਾਲੋਂ ਦੁੱਗਣਾ, ਤੇ ਨਾ ਆਪਦੇ ਏਰੀਏ 'ਚ ਓਵਰਲੋਡ ਲਿਜਾਣ ਦਿੰਦੇ ਆ ਕਿਸੇ ਨੂੰ।
ਆਪਣੇ ਵਾਲੇ ਪੰਜਾਬੀਆਂ ਨੇ ਗੰਦ ਨਹੀਂ ਪਾਇਆ ਜਾ ਕੇ ਮੈਨੂੰ ਇੰਨੇ ਦੇ ਦੀ, ਇੰਨੇ ਦੇ ਦੀ।
ਤੇ ਉੱਥੇ ਬਾਬਾ ਵਜਨ ਨਹੀਂ ਪਾਸ ਕਰਦੀਆਂ, ਚਲਾਨ ਬਹੁਤ ਮੋਟੇ ਆ ਉਹਨਾਂ ਦੇ। ਉਹਨਾਂ ਦਾ ਭਾੜਾ ਨਹੀਂ ਹੁੰਦਾ ਜਿੰਨਾ ਚਲਾਨ ਕੱਟ ਦਿੰਦੇ ਆ ਉਹ।
ਬਾਕੀ ਉਹ ਵੜ ਵੜ ਨਹੀਂ ਦਿੰਦੇ।
ਉਹ ਜਿੰਨਾ ਉਦੋਂ ਭਾੜਾ ਨਹੀਂ ਜਿੰਨਾ ਚਲਾਨ ਕੱਟ ਦਿੰਦੇ ਆ। ਬੰਦਾ ਕਹਿੰਦਾ ਲਿਜਾਊਗਾ ਤੂੰ ਨਾ, ਲਿਜਾਣ ਦਾ ਵੀ ਫਾਇਦਾ ਨਹੀਂ ਨਾ ਕੋਈ। ਹੁਣ ਅਸੀਂ ਕਿਹੜਾ ਜੋਹਰਾ ਵਾਟ ਦਾ ਮੈਦਾ ਭਰ ਲਿਆ, ਇੱਕ ਸਾਡੇ ਨਾਲ ਲੇਲਣ, ਹੁਣ ਲੇਲਣ ਬਾਈ ਗੱਡੀ ਫੋਰ ਬਾਈ ਫੋਰ ਆ, ਉਹਦਾ ਦੂਜੇ ਹਿੱਸੇ ਵੀ ਕੰਮ ਕਰਦੇ ਸੀ ਹਨਾ। ਹੁਣ ਸਾਡੇ ਤਾਂ ਬਾਈ ਤੇਰਾਂ ਸੀ, ਉਹਦੇ ਤਾਂ ਵਿਚਾਰੀ ਨੇ ਕਿੱਥੇ ਆ ਨਾ। ਤੇ ਇੱਕ ਨਾਲ ਸਾਡੇ ਅੰਮ੍ਰਿਤਸਰ ਦਾ ਬੰਦਾ ਲੇਲਣ ਵਾਲਾ, ਤੇ ਅਸੀਂ ਨਾ ਸਿੱਧੇ ਕੱਢਤੀਆਂ ਥੱਲਿਓਂ ਦੀ। ਤੇ ਉਹ ਸਾਨੂੰ ਕਹਿੰਦਾ ਉਹ ਮੇਰੇ ਵਾਲੀ ਤਾਂ ਉਧਰ ਦੀ ਵੀ ਚੜ ਜਾਣੀ ਸੀ ਚੜਾਈਆਂ ਵੀ, ਇਹ ਕੁੜੀ ਅਵੀ ਲੇਲਣ ਗੱਡੀ ਐ ਕਿੱਥੇ ਪੈਰ ਲੱਗਣ ਦਿੰਦੀ। ਮੈਂ ਕਿਹਾ ਭਰਾਵਾ ਇਹ ਚੜ ਜਾਂਦੀ, ਸਾਨੂੰ ਚੜਾਉਣੀਆਂ ਔਖੀਆਂ ਸੀ ਜੋਹਰਾ ਵਾਟ, ਆਪਾਂ ਐਂ ਤੇਜਪੁਰ ਹੋ ਕੇ ਚੱਲਦੇ ਆਂ। ਤੇਜਪੁਰ ਸੁਣਿਆ ਉਹ ਅਜੇ ਦੇਵਗਨ ਫਿਲਮ ਜੀ ਚ ਐਸਪੀ ਬਣਦਾ ਹੁੰਦਾ ਤੇਜਪੁਰ ਦਾ, ਫਿਲਮ ਨਹੀਂ ਵੇਖੀ ਇਹਦੀ? ਐਸਐਸਪੀ ਹੁੰਦਾ ਤੇਜਪੁਰ ਦਾ, ਅਸਾਮ ਦਾ। ਉਹ ਤੇਜਪੁਰ ਬਹੁਤ ਗੁੰਡਾ ਕਰਦੀ ਹੈ ਬਾਬਾ ਉੱਥੇ। ਉੱਥੇ ਪੁਲ ਟੁੱਟ ਗਿਆ ਦਸ ਟੈਰੀ ਗੱਡੀ ਤੋਂ ਬਾਬਾ, ਦਸ ਟੈਰੀਆਂ ਵਾਲੇ ਸਾਰਿਆਂ ਨੂੰ ਕੁੱਟਣ ਲੱਗ ਗਏ ਉਹ।
ਹੂੰ
ਸਾਰੀਆਂ ਮੋੜੀਆਂ ਸੜਕ ਚੋਂ ਸਾਨੂੰ ਪਤਾ ਲੱਗ ਗਿਆ ਵੀ ਕੁੱਟ ਪਈ ਜਾਂਦੀ ਹੈ। ਅਸੀਂ ਫੇਰ ਆ ਗਏ ਬੇਲ ਤਲੇ, ਉਹ ਆ ਕੇ ਸਾਨੂੰ ਕਰੀ ਜਾਵੇ ਯਾਰ ਇੱਧਰ ਚੜਾਵਾਂਗੇ ਕਿਵੇਂ? ਮੈਂ ਕਿਹਾ ਮੈਨੂੰ ਤੇਰੀ ਨਹੀਂ ਸਮਝ ਆਉਂਦੀ, ਉੱਥੇ ਤੂੰ ਕਹਿੰਦਾ ਮੇਰੀ ਸੌਖੀ ਚੜ ਜੂ।
ਹਾਂ
ਹੈਂ। ਤੇ ਅਸੀਂ ਜੌਹਰਾ ਵਾਟ ਵਾਲੀ ਚੜ੍ਹਾਈ ਤੇ ਜਦੋਂ ਖੜ ਗਈ ਜਾ ਕੇ, ਮੈਂ ਕਿਹਾ ਵੀ ਪਹਿਲਾਂ ਭਾੜਾ ਪੁੱਛਿਆ ਵੀ ਇੱਥੋਂ ਆਪਾਂ ਮਾਲ ਅੱਧਾ ਲਾ ਕੇ ਪਲਟੀ ਕਰ ਦਿੰਦੇ ਵੀ ਨੇੜੇ ਹੀ ਜਾਣਾ। ਉਹਨਾਂ ਨੇ ਓਨਾ ਭਾੜਾ ਮੰਗਿਆ ਸਾਤੋਂ ਜਿੰਨਾ ਅਸੀਂ ਉੱਥੋਂ ਤੱਕ ਲੈ ਕੇ ਗਏ।
ਨਹੀਂ,
ਮੈਂ ਕਿਹਾ ਨਹੀਂ ਨਹੀਂ, ਅਸੀਂ ਤਾਂ ਇਹੀ ਲਿਜਾਵਾਂਗੇ ਆਪ ਤੂੰ ਵੀ ਭਰਾਵਾ। ਇੰਨਾ ਫਰਕ ਹੈ ਅੰਡਰਲੋਡ ਵਾਲਿਆਂ ਦਾ, ਇੰਨੇ ਭਾੜੇ ਆ ਉਹਨਾਂ ਦੇ ਨਾ, ਸੁਪਰ ਗੇਅਰ ਲੱਗਿਆ ਗੱਡੀਆਂ ਦੇ, ਜਿਹੜੀਆਂ ਕੋਲਾ ਲਿਆਉਂਦੀਆਂ ਥੱਲਿਓਂ ਕੱਢ ਕੇ। ਸੁਪਰ ਗੇਅਰ ਆ, ਪਹਿਲੇ ਗੇਅਰ 'ਚ ਪਾ ਕੇ ਛੱਡ ਦੇਣੀ, ਹੌਲੀ ਹੌਲੀ ਤੁਰੀ ਜਾਣਾ ਉਹਨੇ।
ਟਰੈਕਟਰਾਂ ਦੇ ਕਹਿੰਦੇ ਝੋਟਾ ਗੇਅਰ।
ਹਾਂ, ਉਹ ਰੋਕਦੀਆਂ ਨਹੀਂ ਉਹ। ਤੇ ਆਪਣੇ ਵਾਲੇ ਹੁਣ ਯਾਰ ਸਾਹ ਹੀ ਕੋਈ ਨਹੀਂ, ਸਿਰਕੀਆਂ ਲਾ ਲਾ ਪਾ ਲੈਂਦੇ, ਬਾਡੀ ਮੁੱਕ ਜਾਂਦੀ ਆ।
ਆਪਣੇ ਦਾ ਹਾਂ।
ਹੈਂ, ਆਲੂਆਂ ਵਾਲੀਆਂ ਸਿਰਕੀਆਂ ਇੰਨੀਆਂ ਇੰਨੀਆਂ ਲਾ ਕੇ ਤਾਂ ਕੋਲਾ। ਉਦੋਂ ਸਾਡਾ ਕਿਹਾ ਹੁੰਦਾ ਸੀ ਵੈਸੇ ਬਾਡੀ ਤੱਕ ਮਾਲਕ ਦਾ, ਸਿਰਕੀਆਂ ਵਾਲਾ ਆਪਣਾ। ਬਿਲਟੀਆਂ 'ਚ ਕਫੜ ਤਫੜ ਕਰ ਲੈਂਦੇ ਸੀ, ਬਿਲਟੀਆਂ ਦੋ ਬਣਾ ਲੈਂਦੇ ਸੀ ਵੀ ਉਹ ਸਾਡੀ ਹੈ।
ਰਿਸਕ ਨਹੀਂ ਲੈਣਾ ਹਾਂ।
ਤੇ ਕੁੱਟ ਬਹੁਤ ਪੈਂਦੀ ਬਾਬਾ। ਸਾਡਾ ਉਹ ਹੁੰਦਾ ਸੀ ਦਰਸ਼ੀ ਹੁੰਦਾ ਸੀ ਲੁਹਾਰੇ ਵਾਲਾ, ਉਹਨੇ ਨਾ ਗੱਡੀ ਮੈਂ ਜੇ ਜੰਪ ਮਾੜਾ ਟੱਪ ਜਾਣੀ ਨਾ, ਉਹਨੇ ਗਲ ਪੈ ਜਾਣਾ, ਭੰਨਣਾ ਪਟਾ ਭੰਨਣਾ ਪੈਣਾ ਜੋ। ਇੱਕ ਦਿਨ ਮੈਂ ਐਵੇਂ ਕਹਤਾ, ਹਾਏ ਓਏ ਹਾਏ ਓਏ, ਕਹਿੰਦਾ ਕੀ ਹੋ ਗਿਆ? ਮੈਂ ਕਿਹਾ ਲੁੱਟੀ ਜਾਂਦੇ, ਬਾਂਹ ਵਰਤੀ ਡਰਾਈਵਰ ਦੀ, ਤੂੰ ਭਜਾ। ਮੈਂ ਕਿਹਾ ਮੂਹਰੇ ਜੰਪ ਜਾਣ ਦੇ, ਜੰਪ ਦੇ, ਭੱਜੀ ਜਾਂਦੀ ਲੰਘ ਜੇ, ਕੋਈ ਨਹੀਂ ਹੁੰਦਾ ਹੁੰਦਾ। ਕਹਿੰਦਾ ਜਾਣ ਦੇ। ਮੈਂ ਕਿਹਾ ਉਦੋਂ ਤਾਂ ਕਹਿੰਦਾ ਨਾ ਪਟਾ ਟੁੱਟਦਾ। ਗਾਂਹ ਢਾਬੇ ਤੇ ਆ ਕੇ ਮੈਨੂੰ ਕਹਿੰਦਾ ਸਾਈਡ ਤੇ ਲਾ ਲਾ, ਸਵੇਰੇ ਚੱਲਾਂਗੇ, ਸੌਂ ਜਾਓ। ਦੂਜੇ ਮੈਨੂੰ ਕਹਿੰਦੇ ਕੀ ਹੋ ਗਿਆ? ਮੈਂ ਕਿਹਾ ਦੇਖੀ ਨੀ ਬਾਂਹ ਵੱਢੀ ਡਰਾਈਵਰ ਦੀ? ਕਹਿੰਦੇ ਹਾਂ। ਮੈਂ ਕਿਹਾ ਭਾਈ, ਕਹਿੰਦਾ ਪੈ ਜਾਓ, ਸੌਂ ਜਾਓ। ਮੈਂ ਕਿਹਾ ਇੱਥੇ ਅਸੀਂ ਐਂਟਰੀ ਆਪ ਹੀ ਲੈ ਜਾਣੀ। ਦੂਜੇ ਨੇ ਨਾ ਰੋਕ ਹੈ, ਇਹ ਪੈਸਾ ਨਿਕਾਲ, ਇੱਕ ਮਾਰਨਾ ਬਾਰੀ ਚ ਡੰਡਾ, ਉਹਨੇ ਪਏ ਨੇ ਦੇ ਦੇ ਯਾਰ। ਉਹਨੇ ਕਹਿੰਦਾ ਮੇਰਾ ਨਾਂ ਨਾ ਲੈ ਦੇ, ਉੱਠ ਕੇ ਵੀ ਨਹੀਂ ਵੇਦਾ ਵੀ ਆਪ ਹੀ ਹੈ ਇਹ। ਹੈਂ, ਅਸੀਂ ਇੱਕ ਦੂਜੇ ਦੇ ਆ ਕੇ ਲਈ ਜਾਣ ਪੈਸੇ। ਰਾਤ ਕਹਿੰਦਾ ਹਜ਼ਾਰ ਲੱਗ ਗਿਆ ਬਈ। ਹਾਂ ਯਾਰ, ਬਾਹਲੀ ਜਗ੍ਹਾ ਟੱਕਰੇ ਹਨਾ ਰਾਤ। ਹੋਰ ਯਾਰ ਕੁੱਟ ਹੀ ਗਏ ਇੱਕ ਦੋ ਜਗ੍ਹਾ ਦਾ ਯਾਰ। ਹੈਂ, ਮੈਂ ਵਿੱਚ ਪਏ ਨੇ, ਸਿਰ ਨਹੀਂ ਚੱਕਣਾ।
ਉਹ ਮਗਰ ਪਿਆ ਹੁੰਦਾ ਸੀ।
ਉਹ ਦੇਵੇ ਯਾਰ ਜਿੰਨੇ ਮੰਗਦਾ ਦੇ ਦੇ, ਫਾ ਵੱਢ।
ਜਿਹੜਾ
ਬਹੁਤ ਡਰਦਾ ਹੁੰਦਾ ਸੀ ਉਹ। ਉਹਨੇ ਹੋਰ ਰੋਟੀ ਵਾਲੇ ਨਾਲ ਲੜਨੀ ਲੜਨਾ ਹੋਟਲ ਵਾਲੇ ਨਾਲ। ਜੇ ਉਹਨੂੰ ਪੈਸੇ ਕਿੰਨੇ ਬਣ ਗਏ?
ਅੱਛਾ, ਉਹ ਵੀ ਪੈਸੇ ਬਚਾਉਂਦਾ ਹੋਊ।
ਉਹਨੇ ਕਹਿਣਾ ਇੰਨੇ ਇੰਨੇ ਕਾਹਦੇ ਓਏ, ਰੋਟੀ ਤੇਰੀ ਕੱਚੀ ਹੈ, ਜਿਵੇਂ ਪੈਰਾਂ ਨਾਲ ਥੱਪੀ ਆ, ਫਲਾਨਾ ਤੇ ਉਮਕਾ ਵੀਹ ਗੱਲ। ਉਹ ਮੈਂ ਕਿਹਾ ਨਾ ਕਰਿਆ ਕਰਾਂ ਓਏ ਅੰਨ ਇਹ।
ਇਹਦੇ ਨਾਲ
ਮੈਂ ਕਿਹਾ ਇਹਦੇ ਨਾਲ ਨਹੀਂ ਕਰੀਦਾ ਹੁੰਦਾ, ਇਹ ਜਿਹੜਾ ਕਰਮਾਂ 'ਚ ਆਪਣੇ ਖਾ ਲਓ, ਠੀਕ ਹੈ।
ਲਾ ਕੇ ਦਿੱਤੀ। ਹੁਣ ਆਪਾਂ ਨੂੰ ਕੱਲ ਕਹਿੰਦਾ ਵੀ ਮੈਂ ਇੰਨੇ ਲੈਣੇ, ਮੈਂ ਕਿਹਾ ਭਰਾਵਾ ਲੈ ਲੈ, ਕਹਿੰਦਾ ਮੇਰੇ ਕੁੜੀ ਮੈਂ ਤਾਂ ਲੈਣਾ। ਮੈਂ ਕਿਹਾ ਚੱਲ ਲੈ
ਨਾ ਇੱਥੇ ਉਹੀ ਨੱਬੇ, ਇੱਥੇ ਵੀ ਨੱਬੇ ਹੀ ਸੀ। ਪੁੱਛਿਆ ਆਪਾਂ ਉਹਨੂੰ ਪਰੌਂਠੇ ਦਾ, ਕਹਿੰਦਾ ਨੱਬੇ। ਭੈਣ ਦੀ ਆ ਗਿਆ ਮੈਂ। ਪਰ ਬਾਬਾ ਇਹਨਾਂ ਦੇ ਸਮਾਨ ਵੀ ਔਖਾ ਹੀ ਪਹੁੰਚਦਾ ਯਾਰ, ਸਾਰੀ ਚੀਜ਼ ਦੂਰੋਂ ਆਉਣੀ ਹੈ।
ਆਪਾਂ
ਆਪਣੇ ਤਾਂ ਹੁਣ ਕਣਕ ਆਪਾਂ ਘਰੇ ਪੈਦਾ ਕਰ ਲੈਂਦੇ, ਇਹ ਕਿਹੜਾ ਘਰੇ ਕਰ ਲੈਣਗੇ। ਜਿਹੜੀ ਘਰੇ ਮਾੜੀ ਮੋਟੀ ਉਹ ਥੱਲੇ ਜੇ ਕਰਦੇ ਆ ਜਿਵੇਂ ਸ੍ਰੀਨਗਰ ਤੋਂ ਪਿੱਛੇ, ਉਹ ਤੇ ਇਹਨਾਂ ਦੇ ਖਾਣ ਜੋਗੀ ਹੁੰਦੀ ਹੈ, ਉਹ ਢਾਬਿਆਂ ਤੇ ਕਿੱਥੇ ਵਰਤਦੇ ਆ ਨਾ।
ਹੂੰ ਘਰ ਜੋ ਵੀ ਬਾਕੀ ਤਾਂ ਉਹ ਥੈਲੀਆਂ ਹੀ ਪੰਜਾਬ ਚੋਂ।
ਉਹ ਹੀ ਆਉਂਦੀਆਂ। ਹਰ ਫਰੂਟ ਪੰਜਾਬ ਚੋਂ ਆਉਂਦਾ ਹੈ। ਖਰਬੂਜੇ ਐਂ ਟੰਗੀ ਫਿਰਨ ਜਿਵੇਂ ਖੇਤੋਂ ਤੋੜ ਕੇ ਲਿਆਏ ਹੁੰਦੇ ਆ ਨਾ।
ਦੇਖਦੇ ਇੱਧਰ ਲੱਗ।
ਮੈਂ ਕਿਹਾ ਇੱਧਰਲੇ ਖਰਬੂਜੇ ਹੋਣਗੇ, ਰੰਗ ਹੀ ਬਲਾ ਸੋਹਣੇ ਆ ਯਾਰ। ਉਹ ਕਹਿੰਦਾ ਨਹੀਂ ਨਹੀਂ, ਪੰਜਾਬ ਚੋਂ ਹੀ ਆਉਂਦੇ ਆ ਭਰਾਵਾ, ਇੱਥੇ ਤਾਂ ਕੱਲਾ ਸੇਬ ਹੈ। ਠੀਕ ਹੈ, ਤੇ ਹੁਣ ਗਾਂਹ ਅਖਰੋਟ ਆ ਜਾਣਗੇ। ਅਖਰੋਟ ਮੈਂ ਨਾ ਅਗਲੇ ਮਹੀਨੇ ਆਉਣਗੇ ਹਨਾ, ਹੁਣ ਤਾਂ ਨਹੀਂ ਆਉਣੇ। ਠੀਕ ਹੈ ਜੀ, ਹੁਣ ਤੁਹਾਨੂੰ ਗਾਂਹ ਚੱਲਦੇ ਆ, ਕਿਤੇ ਚੰਗੀ ਜਿਹੀ ਜਗ੍ਹਾ ਤੇ ਚੱਲਦੇ ਆ, ਚੱਲੀਏ ਯਾਰ ਹਨਾ। ਚਲੋ ਮੇਰੇ ਭਰਾ ਸਾਰੇ ਜਾਣੇ ਆ ਜਾਓ, ਚੱਲੀਏ ਗਾਂਹ ਚੱਲਦੇ ਆ ਜੀ। ਠੀਕ ਹੈ ਜੀ, ਓਕੇ ਜੀ, thank you. ਹਾਂਜੀ, ਸਾਰਿਆਂ ਦਾ ਧੰਨਵਾਦ ਹੈ ਜੀ। ਇਹ ਇੱਕ ਆਪਣੇ ਭਰਾ ਦਾ ਮੱਲੀ ਬਾਈ, ਤੇਰਾ ਚੈਨਲ ਆ ਨਾ ਮੱਲੀ ਬਾਈ, YouTube ਤੇ ਚੈਨਲ ਆ ਬਾਈ ਦਾ, ਜਰੂਰ ਸਾਰੇ ਸਬਸਕ੍ਰਾਈਬ ਕਰਿਓ ਹਨਾ। ਉਹ ਤੇ ਵੀ ਅਸੀਂ ਵੀਡੀਓ ਪਾਉਂਦੇ ਹੁੰਨੇ ਆ ਤੇ ਗਾਂਹ ਤੁਹਾਨੂੰ ਹੋਰ ਵੀ ਨਵੀਆਂ ਨਵੀਆਂ ਚੀਜ਼ਾਂ ਪਾਵਾਂਗੇ, ਅਲੱਗ-ਅਲੱਗ ਪਾਉਂਦੇ ਆ। ਉਹ ਤੇ ਅਸੀਂ ਹੋਰ ਪਾਉਂਦੇ ਆ, ਆਪਣੇ ਵਾਲੇ ਤੇ ਹੋਰ ਪਾਉਂਦੇ ਆ ਹਨਾ, ਅਲੱਗ-ਅਲੱਗ, ਕਿਉਂਕਿ ਇੱਕੋ ਜਿਹਾ ਨਹੀਂ ਪਾਉਂਦੇ ਵੀ। ਉਹ ਤੇ ਵੀ ਜਰੂਰ ਮੇਰੇ ਭਰਾ ਸਬਸਕ੍ਰਾਈਬ ਕਰਿਓ, ਦੇਖਿਓ ਹਨਾ, ਲਾਈਕ ਕਰਿਓ ਯਾਰ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।